ਹੜ੍ਹਾਂ ਦੀ ਮਾਰ ਦੇ ਹੇਠਾਂ ਇੱਥੇ ਕਹਿੰਦੇ ਘਰ ਸੀਗੇ, ਉਹ ਸਾਰੇ ਪਾਣੀ ਰੋੜ ਕੇ ਲੈ ਗਿਆ। ਆਸਾਂ ਉਮੀਦਾਂ ਸਦਰਾਂ ਰੂਪੀ ਜਿਹੜੇ ਘਰ ਬਣਾਏ ਸੀ ਲੋਕਾਂ ਨੇ।
ਇਹਨਾਂ ਦੇ ਪਰਿਵਾਰ ਜਿਹੜੇ ਇੱਥੇ ਹੀ ਰਹਿੰਦੇ ਸੀਗੇ। ਤੁਸੀਂ ਅ, ਜੇ ਦੇਖੋਗੇ ਇਸ ਜਗ੍ਹਾ ਤੇ ਇਹਨਾਂ ਦੇ ਘਰ ਸੀਗੇ, ਲੇਕਿਨ ਜਿਹੜਾ ਪਾਣੀ ਹੈ ਇਹਨਾਂ ਦੇ ਘਰ ਦੇ ਜਿਹੜੇ ਸੁਪਨੇ ਆ ਉਹ ਵੀ ਨਾਲ ਹੀ ਰੋੜ ਕੇ ਲੈ ਗਏ। ਹਰ ਇੱਕ ਇੱਕ ਪਰਿਵਾਰ ਦਾ ਹੱਥ ਫੜ ਲੇ ਤਾਂ ਕਿ ਆਪਾਂ ਰਲ ਮਿਲ ਕੇ ਸਭ ਦੀ ਮਦਦ ਕਰੀਏ ਔਰ ਜ਼ਿੰਮੇਵਾਰੀ ਚੱਕੀਏ ਕਿ ਆਪਾਂ ਇੰਨੇ ਘਰਾਂ ਦੀਆਂ ਛੱਤਾਂ ਬਣਾਉਣੀਆਂ ਜਾਂ ਇਸ ਇੱਕ ਪਰਿਵਾਰ ਦੀ ਛੱਤ ਬਣਾਉਣੀ ਹੈ।
ਜੀ
ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਵੀ ਕੋਈ ਅ, ਘਰ ਦਾ ਨਾਮੋ ਨਿਸ਼ਾਨ ਨਹੀਂ ਹੈ।
ਜੀ
ਜਿੱਥੇ ਲੋਕਾਂ ਦੀਆਂ ਪੈਲੀਆਂ ਪਾਣੀ ਵਿੱਚ ਰੁੜੀਆਂ, ਕਈ ਲੋਕਾਂ ਦੇ ਜਿਹੜੇ ਘਰ ਵੀ ਹੈ ਪੂਰੇ ਹੀ ਤਬਾਹ ਹੋ ਗਏ। ਜਿਹੜੇ ਲੋਕਾਂ ਦੀ ਘਰਾਂ ਦੀਆਂ ਕੰਧਾਂ ਗਿਰ ਗਈਆਂ, ਘਰ ਖਤਮ ਹੋ ਗਏ, ਉਹ ਆਪਾਂ ਸਭ ਨੇ ਰਲ ਮਿਲ ਕੇ ਦੁਬਾਰ ਤੋਂ ਖੜੇ ਕਰਨੇ ਆ, ਦੁਬਾਰ ਤੋਂ ਉਹਨਾਂ ਦਾ ਸੁਪਨਿਆਂ ਦਾ ਘਰ ਬਣਾਉਣਾ ਹੈ।
ਇਹ ਕੱਟ ਕੱਟ ਕੇ ਜਗ੍ਹਾ ਹਾਰੀ ਵਿੱਚ ਲੈ ਗਿਆ, ਜੋ ਸਾਡਾ ਫਸਲ ਉਹ ਵੀ ਲੈ ਗਿਆ, ਜੋ ਸਾਡੇ ਇੰਜਣ ਵਗੈਰਾ ਸੀ ਉਹ ਵੀ ਵਿੱਚ ਚਲੇ ਗਏ। ਕਿਸੇ ਦਾ ਕੋਈ ਮੋਟਰ ਲੱਗੀ ਸੀ, ਕਿਸੇ ਦਾ ਕੋਈ ਟਿਊਬਵੈੱਲ ਲੱਗਾ ਸੀਗਾ, ਉਹ ਵੀ ਦਰਿਆ ਦੇ ਵਿੱਚ ਧੱਸ ਗਿਆ। ਤੇਈ ਵਿੱਚ ਵੀ ਪਾਣੀ ਇਸ ਤਰ੍ਹਾਂ ਆਇਆ ਸੀਗਾ, ਤੇਈ ਵਿੱਚ ਵੀ ਆਇਆ ਸੀ।
ਜੀ।
ਤੇਈ ਵਿੱਚ ਵੀ ਸਾਨੂੰ ਕੋਈ ਇਹਦਾ ਮੁਆਵਜ਼ਾ ਖਰਾਬਾ ਝੋਨੇ ਦਾ ਨਹੀਂ ਮਿਲਿਆ।
ਮਾਰ ਪਈ ਏ ਪੰਜਾਬ ਨੂੰ ਪੰਜਾਬ ਦੀ, ਧਰਤ ਫੇਰ ਆਬਾਦ ਹੋ ਜਾਵੇਗੀ ਪੰਜਾਬ ਦੀ। ਹੜ੍ਹਾਂ ਦੀ ਪ੍ਰਭਾਵ ਆ ਜਿਹੜਾ, ਹੜ੍ਹਾਂ ਦੀ ਮਾਰ ਹੈ, ਪੰਜਾਬ ਦੇ ਤੇਈ ਜ਼ਿਲ੍ਹੇ ਝੱਲ ਰਹੇ ਆ। ਇਹ ਪਹਿਲੀ ਵਾਰ ਨਹੀਂ ਹੈ, ਸਮੇਂ-ਸਮੇਂ ਤੇ ਚਾਹੇ ਉਹ ਫਿਰੋਜ਼ਪੁਰ ਦੀ ਗੱਲ ਹੋਵੇ, ਫਾਜ਼ਿਲਕਾ ਦੀ ਗੱਲ ਹੋਵੇ, ਤਰਨਤਾਰਨ ਸਾਹਿਬ ਦਾ ਏਰੀਆ, ਚਾਹੇ ਖੇਮਕਰਨ ਸਾਹਿਬ ਦਾ ਏਰੀਆ ਹੋਵੇ, ਪੰਜਾਬ ਦੇ ਤੇਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਦੇ ਹੇਠ ਹੈ। ਔਰ ਭੈਣ ਮਾਲਵਿਕਾ ਸੂਦ ਸਾਡੇ ਨਾਲ ਨੇ। ਅੱਜ ਨਹੀਂ, ਇਹ ਬਹੁਤ ਸਾਲਾਂ ਤੋਂ ਜਿਹੜਾ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਇਹਨਾਂ ਦੀ ਸੰਸਥਾ ਜਿਹੜੀ ਆ ਉਹ ਕੰਮ ਕਰ ਰਹੀ ਆ। ਚਾਹੇ ਉਹ ਕਰੋਨਾ ਕਾਲ ਦੀ ਗੱਲ ਹੋਵੇ, ਚਾਹੇ ਉਹ ਜਦੋਂ ਜਦੋਂ ਵੀ, ਚਾਹੇ ਉਹ ਪੰਜਾਬ ਤੇ ਮਾਰ ਪਈ ਹੈ ਜਾਂ ਭਾਰਤ ਪੱਧਰ ਤੇ ਮਾਰ ਪਈ ਹੈ, ਤਾਂ ਸੂਦ ਚੈਰਿਟੀ ਸਭ ਤੋਂ ਪਹਿਲਾਂ ਅੱਗੇ ਹੋ ਕੇ ਖੜੀ ਹੈ। ਭੈਣ ਜੀ, ਤੁਸੀਂ ਪਹੁੰਚੇ ਹੋ ਇੱਥੇ ਔਰ ਤੇਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਦੇ ਹੇਠਾਂ, ਇੱਥੇ ਕਹਿੰਦੇ ਘਰ ਸੀਗੇ, ਉਹ ਸਾਰੇ ਪਾਣੀ ਰੋੜ ਕੇ ਲੈ ਗਿਆ। ਆਸਾਂ ਉਮੀਦਾਂ ਸਦਰਾਂ ਰੂਪੀ ਜਿਹੜੇ ਘਰ ਬਣਾਏ ਸੀ ਲੋਕਾਂ ਨੇ।
ਬਿਲਕੁਲ ਅ, ਸਹੀ ਗੱਲ ਹੈ ਤੁਹਾਡੀ। ਅੱਜ ਆਪਾਂ ਇਸ ਪਿੰਡ ਦੇ ਵਿੱਚ ਜਿੱਥੇ ਖੜੇ ਹਾਂ ਇਸ ਧਰਤੀ ਦੇ, ਇੱਥੇ ਛੇ ਘਰ ਸੀਗੇ, ਛੇ ਤੋਂ ਸੱਤ ਘਰ ਸੀਗੇ। ਮੇਰੇ ਨਾਲ ਇੱਥੇ ਅਮਰੋ ਅ, ਅ, ਭੈਣ ਜੀ ਖੜੇ ਹੈ, ਬੀਜੀ ਖੜੇ ਔਰ ਇੰਦਰਵੀਰ ਜੀ ਖੜੇ ਹੈ।
ਜੀ ਹੂੰ
ਅ, ਇਹਨਾਂ ਦੇ ਪਰਿਵਾਰ ਜਿਹੜੇ ਇੱਥੇ ਹੀ ਰਹਿੰਦੇ ਸੀਗੇ। ਤੁਸੀਂ ਅ, ਜੇ ਦੇਖੋਗੇ ਇਸ ਜਗ੍ਹਾ ਤੇ ਇਹਨਾਂ ਦੇ ਘਰ ਸੀਗੇ, ਲੇਕਿਨ ਜਿਹੜਾ ਪਾਣੀ ਹੈ ਇਹਨਾਂ ਦੇ ਘਰ ਦੇ ਜਿਹੜੇ ਸੁਪਨੇ ਆ ਉਹ ਵੀ ਨਾਲ ਹੀ ਰੋੜ ਕੇ ਲੈ ਗਿਆ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਵੀ ਕੋਈ ਅ, ਘਰ ਦਾ ਨਾਮੋ ਨਿਸ਼ਾਨ ਨਹੀਂ ਹੈ।
ਜੀ
ਜਿੱਥੇ ਲੋਕਾਂ ਦੀਆਂ ਪੈਲੀਆਂ ਪਾਣੀ ਵਿੱਚ ਰੁੜੀਆਂ, ਕਈ ਲੋਕਾਂ ਦੇ ਜਿਹੜੇ ਘਰ ਵੀ ਹੈ ਪੂਰੇ ਹੀ ਤਬਾਹ ਹੋ ਗਏ ਹੈ।
ਹੂੰ
ਪੰਜਾਬ ਦੇ ਜਿਹੜੇ ਫਲੱਡਸ ਆਏ ਹੈ ਉਹਦੇ ਵਿੱਚ ਪਾਣੀ ਵੱਖ-ਵੱਖ ਜਗ੍ਹਾ ਤੇ ਜਿਹੜਾ ਪਹੁੰਚਿਆ, ਉਹ ਪਾਣੀ ਦਾ ਲੈਵਲ ਜ਼ਰੂਰ ਡਾਊਨ ਹੋ ਗਿਆ, ਲੇਕਿਨ ਜਿਹੜੇ ਲੋਕਾਂ ਦੀ ਘਰਾਂ ਦੀਆਂ ਕੰਧਾਂ ਗਿਰ ਗਈਆਂ, ਘਰ ਖਤਮ ਹੋ ਗਏ, ਉਹ ਆਪਾਂ ਸਭ ਨੇ ਰਲ ਮਿਲ ਕੇ ਦੁਬਾਰ ਤੋਂ ਖੜੇ ਕਰਨੇ ਆ, ਦੁਬਾਰ ਤੋਂ ਉਹਨਾਂ ਦਾ ਸੁਪਨਿਆਂ ਦਾ ਘਰ ਬਣਾਉਣਾ ਹੈ।
ਜੀ। ਭੈਣ ਜੀ, ਗੱਟੀ ਰੱਜੋ ਕੇ ਪਿੰਡ ਨੇੜੇ ਹੀ ਰਹਿ ਜਾਂਦਾ ਇੱਥੇ, ਔਰ ਅਸੀਂ ਉੱਥੇ ਗਏ ਸੀਗੇ, ਜ਼ੀਰੋ ਲਾਈਨ ਤੇ ਪਿੰਡ ਪਾ ਜਾਂਦਾ। ਉਹ ਵੀਰ ਖੜਾ, ਉਹਨਾਂ ਦੇ ਖੇਤ ਆ ਜਿਹੜੇ ਸਾਰੀ ਮਿੱਟੀ ਰੁੜ ਕੇ ਜਿਹੜੇ ਪੱਚੀ ਕਿੱਲੇ ਸੀਗੇ ਉਹ ਪਾਕਿਸਤਾਨ ਵਾਲੇ ਪਾਸੇ ਵੱਲ ਚੱਲ ਗਈ ਆ। ਪਤਾ ਨਹੀਂ ਇਦਾਂ ਦੀਆਂ ਹੋਰ ਕਿੱਦਾਂ ਦੀਆਂ ਮਾਰਾਂ, ਪਤਾ ਨਹੀਂ ਕਿੰਨੀਆਂ ਵੱਡੀਆਂ ਮਾਰਾਂ ਪੰਜਾਬ ਦੇ ਲੋਕਾਂ ਨੂੰ ਪਈਆਂ ਨੇ। ਔਰ ਇੱਥੇ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ? ਕੁਦਰਤੀ ਕਰੋਪੀ ਹੈਗੀ ਆ ਜਾਂ ਕਿਤੇ ਕਿਤੇ ਨਾ ਕਿਤੇ ਸਾਜ਼ਿਸ਼ ਵੀ ਹੈਗੀ ਆ ਪੰਜਾਬ ਨੂੰ ਡੋਬਣ ਦੇ ਲਈ?
ਅ, ਦੇਖੋ, ਮੈਨੂੰ ਲੱਗਦਾ ਕਿ ਇਸ ਟਾਈਮ ਇਹ ਗੱਲਾਂ ਕਰਨ ਦਾ ਮੌਕਾ ਨਹੀਂ ਹੈ।
ਹੂੰ
ਇਹਦੇ ਵਿੱਚ ਆਪਾਂ ਨੂੰ ਜ਼ਮੀਨੀ ਪੱਧਰ ਤੇ ਲੋਕਾਂ ਦੇ ਨਾਲ ਖੜੇ ਹੋਣਾ ਚਾਹੀਦਾ। ਲੋਕਾਂ ਨੂੰ ਹੁਣ ਇਹ ਚਿੰਤਾ ਹੋ ਗਈ ਹੈ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਹੈ ਇੱਥੇ, ਔਰ ਜੇ ਉਹਨਾਂ ਦਾ ਕੋਈ ਪੇਪਰ ਵਰਕ ਹੈ ਨਹੀਂਗਾ, ਕੀ ਉਹਨਾਂ ਨੂੰ ਮੁਆਵਜ਼ਾ ਮਿਲੂਗਾ, ਕੀ ਸਰਕਾਰ ਉਹਨਾਂ ਨੂੰ ਮੁਆਵਜ਼ਾ ਦਊਗੀ?
ਹੂੰ ਜੀ ਹੂੰ
ਕਿਉਂਕਿ ਕਿਤੇ ਨਾ ਕਿਤੇ ਦੇਖੋ, ਹੜ੍ਹ ਜਿਹੜਾ ਆਇਆ ਵੈ ਉਹ ਹਰ ਕੋਈ ਉਹ ਤੋਂ ਪੀੜਿਤ ਹੋਇਆ। ਕਿਉਂ ਲੋਕਾਂ ਦੇ ਮਨ 'ਚ ਹਜੇ ਵੀ ਸ਼ੰਕਾ ਹੈ? ਜ਼ਰੂਰਤ ਹੈ ਆਪਾਂ ਰਲ ਮਿਲ ਕੇ ਕਰੀਏ। ਦੇਖੋ, ਸਮਾਜ ਸੇਵੀ ਸੰਸਥਾਵਾਂ ਸਾਰੀਆਂ ਕੰਮ ਕਰ ਰਹੀਆਂ, ਲੇਕਿਨ ਕਿਤੇ ਨਾ ਕਿਤੇ ਮੈਂ ਕਹੂੰਗੀ ਕਿ ਗੌਰਮੈਂਟ ਹੈ, ਉਹਨਾਂ ਨੂੰ ਵੀ ਜ਼ਰੂਰ ਇਹਨਾਂ ਗਰੀਬ ਜਿਹੜੇ ਪਰਿਵਾਰ ਹੈ ਇਹਨਾਂ ਦਾ ਮੁਆਵਜ਼ਾ ਦੇਣਾ ਚਾਹੀਦਾ।
ਜੀ
ਜੇ ਅੱਜ ਭੈਣ ਜੀ ਖੜ੍ਹੇ ਹੈ, ਇੰਦਰੋ ਭੈਣ ਜੀ ਖੜ੍ਹੇ ਹੈ, ਇਹਨਾਂ ਦੇ ਛੱਤ ਹੀ ਨਹੀਂ ਹੈਗੀ ਘਰ 'ਚ, ਇਹਨਾਂ ਦਾ ਘਰ ਇੱਥੋਂ ਗਾਇਬ ਹੋ ਗਿਆ।
ਹੂੰ
ਅੱਜ ਜੇ ਅਮਰੋ ਜੀ ਖੜ੍ਹੇ ਹੈਗੇ ਹੈ, ਇਹਨਾਂ ਦੀ ਨੂੰਹ ਇੱਥੇ ਖੜ੍ਹੀ ਹੈ, ਪਰਿਵਾਰ ਖੜ੍ਹਾ, ਉਹ ਬੀਜੀ ਖੋਰ ਖੜ੍ਹੇ ਹੈ, ਉਹਨਾਂ ਦਾ ਵੀ ਘਰ ਇੱਥੋਂ ਚਲਾ ਗਿਆ, ਤੇ ਕਿੱਥੇ ਰਵਾਂਗੇ?
ਹੂੰ ਹੂੰ
ਜ਼ਰੂਰਤ ਹੈ ਕਿ ਆਵਾਜ਼ ਉਠਾਈਏ, ਹਰ ਇੱਕ ਇਨਸਾਨ ਹਰ ਇੱਕ ਇੱਕ ਪਰਿਵਾਰ ਦਾ ਹੱਥ ਫੜ ਲੇ, ਤਾਂ ਕਿ ਆਪਾਂ ਰਲ ਮਿਲ ਕੇ ਸਭ ਦੀ ਮਦਦ ਕਰੀਏ ਔਰ ਜ਼ਿੰਮੇਵਾਰੀ ਚੱਕੀਏ ਕਿ ਆਪਾਂ ਇੰਨੇ ਘਰਾਂ ਦੀਆਂ ਛੱਤਾਂ ਬਣਾਉਣੀਆਂ ਜਾਂ ਇਸ ਇੱਕ ਪਰਿਵਾਰ ਦੀ ਛੱਤ ਬਣਾਉਣੀ ਹੈ, ਤੇ ਜ਼ਰੂਰ ਚੰਗਾ ਸਮਾਂ ਆਊਗਾ।
ਜੀ ਜੀ, ਮੁਸੀਬਤਾਂ ਦਾ ਸਾਹਮਣਾ ਤਾਂ ਹਜੇ ਕਰਨਾ ਇਹਨਾਂ ਲੋਕਾਂ ਨੇ ਭੈਣੇ। ਜਿਵੇਂ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਇਹਨਾਂ ਲੋਕਾਂ ਤੱਕ ਕਿਵੇਂ ਪਹੁੰਚ ਕਰ ਰਹੇ ਹੋ? ਜਿਵੇਂ ਘਰਾਂ ਦਾ ਨੁਕਸਾਨ ਹੋਇਆ, ਤੁਸੀਂ ਸਰਵੇ ਕਰਵਾ ਰਹੇ ਹੋ ਆਪਣੀ ਜਿਹੜੇ ਸੰਸਥਾ ਦੇ ਵਿੱਚ ਕੰਮ ਕਰਦੇ ਆ ਉਹਨਾਂ ਤੋਂ, ਜਾਂ ਕੋਈ ਹੋਰ ਤਰੀਕੇ ਨਾਲ ਪਹੁੰਚ ਕਰ ਰਹੇ ਹੋ ਇਹਨਾਂ ਲੋਕਾਂ ਤੱਕ?
ਬਿਲਕੁਲ ਸਰਵੇ ਕਰਵਾ ਰਹੀ ਹੈ ਮੈਂ, ਕਿਉਂਕਿ ਜ਼ਰੂਰਤ ਹੈ, ਕਿਉਂਕਿ ਕਿਤੇ ਨਾ ਕਿਤੇ ਜਿੱਥੇ ਲੋੜਵੰਦ ਪਰਿਵਾਰ ਹੈ ਉੱਥੇ ਉਹ ਵੀ ਪਰਿਵਾਰ ਤੁਰੇ ਫਿਰਦੇ ਜਿਨ੍ਹਾਂ ਨੂੰ ਨਹੀਂ ਲੋੜ ਹੈਗੀ।
ਹੂੰ ਜੀ
ਜ਼ਰੂਰਤ ਹੈ ਕਿ ਉਹ ਪਰਿਵਾਰਾਂ ਤੱਕ ਚੀਜ਼ਾਂ ਪਹੁੰਚੀਆਂ ਜਾਣ ਜੋ ਉਹਨਾਂ ਨੂੰ ਜ਼ਰੂਰਤ ਹੈ ਔਰ ਕੀ ਚੀਜ਼ ਦੀ ਜ਼ਰੂਰਤ ਹੈ।
ਜੀ
ਇਸ ਪਿੰਡ ਦੇ ਵਿੱਚ ਜਿਵੇਂ ਕਿ ਹੁਣ ਦੋ ਸੌ ਪੰਜਾਹ ਜਿਹੜੇ ਹੈ ਘਰ ਹੈਗੇ ਔਰ ਪੰਦਰਾਂ ਤੋਂ ਵੀਹ ਫੈਮਲੀਜ਼ ਉਹ ਵੀ ਹੈ ਜਿਹੜੀਆਂ ਰਜਿਸਟਰਡ ਨਹੀਂ ਹੈਗੀਆਂ।
ਹੂੰ
ਤੇ ਮੈਂ ਅੱਜ ਇੱਥੇ ਤਾਂ ਹੀ ਉਹ ਪੂਰੀ ਇੱਕ ਲਿਸਟ ਲੈ ਕੇ ਆਈ ਹਾਂ। ਸਾਡੀ ਟੀਮ ਨੇ ਪਹਿਲਾਂ ਵਰਕ ਕੀਤਾ, ਜਿਹੜਾ ਇੱਥੇ ਸਰਪੰਚ ਹੈ ਜਾਂ ਮੈਂਬਰਸ ਹੈਗੇ ਉਹਨਾਂ ਨਾਲ ਗੱਲਬਾਤ ਕੀਤੀ ਔਰ ਬਕਾਇਦਾ ਤੁਸੀਂ ਦੇਖੋਗੇ ਜਦ ਹੁਣ ਅਸੀਂ ਸਮਾਨ ਵੀ ਦੇਵਾਂਗੇ, ਅਸੀਂ ਉਹਨਾਂ ਦਾ ਨਾਮ ਲੈ ਕੇ ਉਹਨਾਂ ਨੂੰ ਸਮਾਨ ਦੇਵਾਂਗੇ ਤਾਂ ਕਿ ਜਿਹੜੀ ਚੀਜ਼ ਜਿਹੜੀ ਹੈ ਉਹ ਉਸ ਲੋੜਵੰਦ ਪਰਿਵਾਰ ਨੂੰ ਪਹੁੰਚ ਸਕੇ ਜਿਹੜੇ ਇਹਨੂੰ ਜ਼ਰੂਰਤ ਹੈ।
ਤੁਸੀਂ ਲੋੜਵੰਦ ਪਰਿਵਾਰਾਂ ਦੀ ਗੱਲ ਕਰ ਰਹੇ ਹੋ, ਪ੍ਰੋਪਰਲੀ ਪਹਿਲਾਂ ਤੁਹਾਡੇ ਕੋਲ ਉਹ ਡਾਟਾ ਪਹੁੰਚਦਾ ਵੀ ਆਹ ਪਰਿਵਾਰ ਲੋੜਵੰਦ ਹੈਗੇ ਆ, ਉਹ ਚੀਜ਼ ਉਹਨਾਂ ਦੇ ਕੋਲ ਹੀ ਪਹੁੰਚਣੀ ਚਾਹੀਦੀ ਹੈ?
ਬਿਲਕੁਲ, ਅਸੀਂ ਟੀਮ ਭੇਜਦੇ ਹਾਂ ਸੂਦ ਚੈਰਿਟੀ ਫਾਊਂਡੇਸ਼ਨ ਦੀ। ਉਹ ਪਹਿਲਾਂ ਟੀਮ ਵਰਕ ਕਰਦੀ ਹੈ, ਪਤਾ ਕਰਦੀ ਹੈ ਕਿ ਇਸ ਪਿੰਡ ਦੇ ਵਿੱਚ ਕਿਸ ਚੀਜ਼ ਦੀ ਲੋੜ ਹੈ ਔਰ ਕਿੰਨੇ ਪਰਿਵਾਰ ਹੈ।
ਹੂੰ
ਇੱਕ ਉਹਨਾਂ ਦੀ ਲਿਸਟ ਦਾ ਡੇਟਾ ਸਾਡੇ ਕੋਲ ਤਿਆਰ ਹੈ ਔਰ ਅਸੀਂ ਨਾਮ ਲਵਾਂਗੇ ਬਕਾਇਦਾ ਉਸ ਪਰਿਵਾਰ ਦੇ ਮੋਢੀ ਦਾ ਔਰ ਉਹਨਾਂ ਨੂੰ ਅੱਜ ਚੀਜ਼ਾਂ ਦੇਵਾਂਗੇ।
ਮਾਤਾ ਜੀ, ਤੁਸੀਂ ਭੈਣ ਜੀ ਆਪਣੇ ਪਹੁੰਚਿਆ ਇੱਥੇ ਨਾਲ ਖੜੇ ਆਪਣੇ, ਔਰ ਤੁਹਾਡਾ ਘਰ ਸੀਗਾ ਇੱਥੇ, ਹੁਣ ਤੁਸੀਂ ਕਿੱਥੇ ਰਹਿੰਦੇ ਹੋ, ਕਿਵੇਂ ਰਹਿੰਦੇ ਹੋ ਫਿਰ?
ਹੁਣ ਅਸੀਂ ਮੇਰਾ ਇੱਕ ਵੱਡਾ ਪੁੱਤ ਰਹਿੰਦਾ ਸੀ ਵਿੱਚ ਪਿੰਡ ਤੇ ਧੁੰਦ ਕਰੀ ਰਹਿੰਦੇ ਹਾਂ।
ਹੂੰ ਤੁਸੀਂ ਘਰ ਬਣਾਇਆ ਸੀਗਾ ਤੁਸੀਂ, ਉਹ ਉਹ ਸਾਰੀ ਰੁੜ ਗਿਆ?
ਹਾਂ ਹਾਂ ਅਸੀਂ ਬਣਾਇਆ ਸਾਡੀ ਉੱਥੋਂ ਲੱਗ ਤੇ ਹਟਾਣੀ ਹੈ ਕੋ ਪਰ ਨਾ ਘਰ ਖੜੇ ਤੇ ਐਵੇਂ ਤੇਰੇ ਉੱਥੋਂ ਤੁਰ ਜਾਣਾ।
ਹੂੰ ਤਾਂ ਤੁਹਾਡਾ ਵੀ ਮਾਤਾ ਜੀ ਘਰ ਸੀ?
ਹਾਂ ਹਾਂ ਇਹਨਾਂ।
ਹਾਂਜੀ ਹਾਂਜੀ, ਘਰ ਹੀ ਮੱਝ,
ਅਮਰੋ ਜੀ।
ਹੂੰ
ਹਾਂ, ਘਰ ਇੱਥੇ ਹੈਗੇ ਸੀ ਸਾਡੇ ਪਿੱਛੇ ਨਾਲ ਹੀ।
ਹੂੰ
ਤੇ ਸੁੱਖਾ ਸਿੰਘ, ਦਰਸ਼ਨ ਸਿੰਘ ਤੇ ਆਪਣਾ ਮਿ- ਮਿੱਠਾ ਸਿੰਘ ਲੰਬਰਦਾਰ, ਇਹਨਾਂ ਦੇ ਵੀ ਨਾਲ ਘਰ ਸੀ।
ਜੀ ਹੂੰ ਹੂੰ ਜੀ। ਕਿੰਨੇ ਪਰਿਵਾਰਕ ਮੈਂਬਰ ਤੁਸੀਂ ਰਹਿੰਦੇ ਸੀਗੇ ਘਰ ਦੇ ਵਿੱਚ?
ਅਸੀਂ ਛੇ ਘਰ ਰਹਿੰਦੇ ਆ।
ਹੂੰ ਭੈਣ ਜੀ, ਇਹਨਾਂ ਨੂੰ ਘਰ ਦੁਬਾਰਾ ਨਹੀਂ ਮਿਲਣਾ, ਕਿਉਂਕਿ ਬੜਾ ਇੱਕ ਪਹਿਲਾਂ ਮਕਾਨ ਬਣਦਾ, ਫਿਰ ਪਰਿਵਾਰ ਨਾਲ ਉਹ ਘਰ ਦੇ ਰੂਪ ਦੇ ਵਿੱਚ ਤਬਦੀਲ ਹੁੰਦਾ।
ਬਿਲਕੁਲ ਬਿਲਕੁਲ, ਉਹੀ ਹੈ ਕਿ ਕਿਤੇ ਨਾ ਕਿਤੇ ਮਾਯੂਸੀ ਹੈ ਇਹਨਾਂ ਦੇ ਮਨ ਵਿੱਚ ਕਿ ਸਾਡੇ ਘਰ ਦੁਬਾਰਾ ਤੋਂ ਬਣ ਪਾਵਾਂਗੇ, ਕਿਉਂਕਿ ਇਨਸਾਨ ਜ਼ਿੰਦਗੀ ਦੇ ਵਿੱਚ ਇੱਕੀ ਵਾਰੀ ਘਰ ਬਣਾਉਂਦਾ ਹੈ, ਵਾਰੀ-ਵਾਰੀ ਘਰ ਬਣਾਉਣਾ ਬਹੁਤ ਔਖਾ ਹੈ, ਕਰਜ਼ੇ ਲੈ ਕੇ ਘਰ ਬਣਾਉਂਦਾ।
ਜੀ ਹੂੰ ਜੀ ਹੂੰ
ਲੇਕਿਨ ਮੈਨੂੰ ਲੱਗਦਾ ਜਦ ਚੰਗੀਆਂ ਸੰਸਥਾਵਾਂ ਜੁੜਦੀਆਂ, ਚਾਹੇ ਆਪਾਂ ਇੱਕ ਪਰਿਵਾਰ ਦੀ ਜ਼ਿੰਮੇਵਾਰੀ ਪਾਈਏ, ਚਾਹੇ ਇੱਕ ਕਮਰਾ ਜਾਂ ਇੱਕ ਰਸੋਈ ਪਾਈਏ, ਤਾਂ ਜ਼ਰੂਰ ਆਪਾਂ ਮਦਦ ਕਰ ਸਕਦੇ ਹਾਂ ਜੇ ਸਹੀ ਮਦਦ ਕਰਨਾ ਚਾਹੁੰਦੇ ਹਾਂ।
ਜੀ। ਦੂਜਾ ਚਰਨ ਸ਼ੁਰੂ ਹੋਣਾ ਭੈਣ ਜੀ, ਲਾਸਟ ਸਵਾਲ ਆ, ਜਿਵੇਂ ਜ਼ਮੀਨਾਂ ਦੀ ਸਾਫ਼ ਸਫਾਈ ਆ, ਵਾਹ ਵਹਾਈ ਆ, ਉਹਨਾਂ ਲੋਕਾਂ ਤੱਕ ਵੀ ਫਿਰ ਤੁਸੀਂ ਪਹੁੰਚ ਕਰ ਰਹੇ ਹੋ, ਉਸ ਤੋਂ ਬਾਅਦ ਦੇ ਵਿੱਚ ਕਰੋਗੇ ਜਾਂ?
ਬਿਲਕੁਲ ਜ਼ਰੂਰ ਕਰਾਂਗੇ ਜੀ। ਅਲੱਗ-ਅਲੱਗ ਫੇਜ਼ਿਸ ਹੈਗੇ ਹੈ, ਹਰ ਫੇਜ਼ ਦੇ ਵਿੱਚ ਹਰ ਅਲੱਗ ਤਰ੍ਹਾਂ ਦੀ ਲੋੜ ਪਊਗੀ।
ਹੂੰ
ਜੇ ਕਿਸੇ ਦੇ ਘਰੇ ਹੁਣ ਮਿੱਟੀ ਪੈ ਗਈ ਹੈ, ਮੈਂ ਆਉਣ ਤੋਂ ਪਹਿਲਾਂ ਕੁਝ ਘਰਾਂ ਦੇ ਵਿੱਚ ਜਾ ਕੇ ਵੀ ਆਈ ਹਾਂ ਜਿਨ੍ਹਾਂ ਦੇ ਘਰ ਮਿੱਟੀ ਨਾਲ ਭਰੇ ਹੋਏ ਹੈ, ਕਈ ਖੇਤਾਂ ਦੇ ਵਿੱਚ ਰੇਤ ਵੀ ਆਈ ਹੋਈ ਹੈ।
ਜੀ ਹੂੰ
ਤੁਸੀਂ ਦੇਖੋ, ਇੱਕ ਰੇਤ ਕੱਢਣਾ ਵੀ ਇੱਕ ਪ੍ਰੋਸੀਜਰ ਹੈਗਾ ਕਿ ਕਿਵੇਂ ਕੱਢਾਂਗੇ।
ਜੀ
ਜ਼ਰੂਰਤ ਹੈ ਆਪਾਂ ਸਾਰੇ ਇਹਨਾਂ ਦੀ ਮਦਦ ਕਰੀਏ, ਕਿਉਂਕਿ ਜੇ ਇਹ ਅਫਵਾਹਾਂ ਉੱਡਦੀਆਂ ਕਿ ਨਹੀਂ ਲੋੜ ਹੈਗੀ ਰਾਸ਼ਨ ਦੀ, ਲੇਕਿਨ ਜੇ ਰਾਸ਼ਨ ਦੀ ਨਹੀਂ ਲੋੜ ਤੇ ਹੋਰ ਚੀਜ਼ਾਂ ਦੀ ਬਹੁਤ ਲੋੜ ਹੈ।
ਜੀ
ਆਪਾਂ ਆਈਏ, ਦੇਖੀਏ ਗਰਾਊਂਡ ਲੈਵਲ 'ਤੇ ਕਿ ਕਿਸ ਚੀਜ਼ ਦੀ ਲੋੜ ਹੈ ਤਾਂ ਕਿ ਆਪਾਂ ਇਹਨਾਂ ਦੀ ਮਦਦ ਕਰੀਏ।
ਜੀ। ਲਾਸਟ ਸਵਾਲ ਆ ਭੈਣ ਜੀ, ਜਿਵੇਂ ਸਰਕਾਰ ਨੇ ਐਲਾਨ ਕੀਤਾ ਕਿ ਜਿਹੜੀ ਖੇਤ ਰੇਤੀ ਨੀਤੀ ਹੈ, ਰੇਤ ਨੀਤੀ ਆ, ਉਹ ਸਰਕਾਰ ਨੇ ਲਾਗੂ ਕੀਤੀ ਹੈ ਕਿ ਜਿਹੜੇ ਕਿਸਾਨ ਦਾ ਨੁਕਸਾਨ ਹੋਇਆ ਜ਼ਮੀਨ ਦੇ ਵਿੱਚ, ਉਹ ਰੇਤ ਵੇਚ ਸਕਦਾ, ਉਹ ਨੁਕਸਾਨ ਦੀ ਪੂਰਤੀ ਹੋਊਗੀ ਕਿਤੇ ਨਾ ਕਿਤੇ।
ਤੇ ਦੇਖੋ, ਰੇਤ ਕੱਢਣੀ ਵੀ ਇੱਕ ਪ੍ਰੋਸੀਜਰ ਹੈ। ਰੇਤ ਕੱਢੂਗਾ ਕਿਵੇਂ ਗਰੀਬ ਬੰਦਾ?
ਹੂੰ ਜੀ
ਉਹਦਾ ਵੀ ਤਾਂ ਖਰਚਾ ਹੈ ਨਾ, ਕਿਵੇਂ ਕੱਢੂਗਾ?
ਹੂੰ ਹੂੰ
ਬਹੁਤ ਮੁਸ਼ਕਿਲ ਹੈ। ਦੇਖੋ, ਸਿਸਟਮ ਜਿਹੜਾ ਇਹਨਾਂ ਦੇ ਹੈ, ਇਹ ਕਿਤੇ ਨਾ ਕਿਤੇ ਜੋ ਇਹਨਾਂ ਦਾ ਹੱਕ ਹੈ ਇਹਨਾਂ ਨੂੰ ਮਿਲਣਾ ਚਾਹੀਦਾ।
ਜੀ
ਸਰਕਾਰਾਂ ਨੂੰ ਚਾਹੀਦਾ ਕਿ ਜ਼ਰੂਰ ਬਣਦਾ ਹੱਕ ਇਹਨਾਂ ਨੂੰ ਦੇਣਾ ਚਾਹੀਦਾ, ਚਾਹੇ ਉਹਨਾਂ ਦੀ ਜਗ੍ਹਾ ਨੂੰ ਲੈ ਕੇ ਹੋਵੇ, ਚਾਹੇ ਘਰਾਂ ਨੂੰ ਲੈ ਕੇ। ਕੋਈ ਨਾ ਕੋਈ ਐਸੀ ਸਕੀਮ ਜ਼ਰੂਰ ਕੱਢਣੀ ਚਾਹੀਦੀ ਹੈ ਤਾਂ ਕਿ ਗਰੀਬ ਬੰਦਾ ਵੀ ਆਪਣਾ ਪੈਰਾਂ 'ਤੇ ਦੁਬਾਰਾ ਤੋਂ ਖੜ੍ਹਾ ਹੋ ਸਕੇ।
ਜੀ ਜੀ ਧੰਨਵਾਦ। ਤਾਂ ਸੂਦ ਚੈਰਿਟੀ ਤੋਂ ਭੈਣ ਮਾਲਵਿਕਾ ਸੂਦ, ਜਿਹੜੇ ਲਗਾਤਾਰ ਜਦੋਂ ਦੇ ਹੜ੍ਹ ਇਹ ਤਰਾਸਦੀ ਪੰਜਾਬ ਦੇ ਵਿੱਚ ਆਈ ਆ, ਤਾਂ ਉਹ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਵਿਚਰ ਰਹੇ ਆ ਔਰ ਲੋਕਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਆ, ਕਿਹੜੇ ਕਿਹੜੇ ਲੋਕਾਂ ਨੂੰ ਜਿਹੜੀ ਲੋੜ ਹੈਗੀ ਆ। ਤਾਂ ਬਾਈ, ਤੁਹਾਡਾ ਵੀ ਘਰ ਇੱਥੇ ਹੀ ਸੀਗਾ
ਹਾਂਜੀ, ਇੱਥੇ ਜੀ, ਬਿਲਕੁਲ ਇੱਥੇ। ਫਿਰ ਮੈਂ ਐਕਸ ਸਰਪੰਚ ਹਾਂ ਟਿੰਡੀ ਵਾਲੇ, ਜੀਤ ਸਿੰਘ ਨਾਮ ਮੇਰੇ।
ਜੀ? ਕਿੰਨੇ ਕੁ ਘਰ ਰੁੜ ਗਏ ਜੀ ਪਾਣੀ ਦੇ ਵਿੱਚ?
ਇੱਥੇ ਪਾਣੀ ਦੇ ਪੰਜ ਚਾਰ ਪੰਜ ਕਾਰੀ ਰੁੜੇ ਜਿਹੜੇ ਡਿੱਗ ਪਏ ਥੱਲੇ, ਤਿੰਨ ਚਾਰ ਚਾਰ ਪੰਜ ਕਾਰੀ। ਬਾਕੀ ਸਾਡੇ ਰੁੜਨ ਵਾਲੇ ਵੇਖੋ, ਆਹ ਨਾਲ ਹੀ ਦਰਿਆ ਆ ਗਿਆ।
ਹੂੰ ਨਹੀਂ, ਜਿਹੜਾ ਆਹ ਹੁਣ ਆਹ ਜਿਹੜਾ ਪਾਣੀ ਜਾ ਰਿਹਾ, ਇਹ ਦਰਿਆ ਜਾਂ ਇਹ ਖੇਤ ਆ?
ਹੁਣ ਤਾਂ ਅਸੀਂ ਕਹਿੰਦੇ ਵੀ ਸਾਡੇ ਹਾਂ ਇਹ ਦਰਿਆ ਇਹ ਮਤਲਬ ਪਹਿਲੇ ਬਹੁਤ ਪਿੱਛੇ ਸੀਗਾ, ਅੱਜ ਦਸ ਕਿੱਲੇ ਵਾੜ ਪਿੱਛੇ ਸੀਗੇ।
ਹੂੰ
ਇਹ ਕੱਟ ਕੱਟ ਕੇ ਜਗ੍ਹਾ ਹਾਰੀ ਵਿੱਚ ਲੈ ਗਿਆ, ਜੋ ਸਾਡਾ ਫਸਲ ਉਹ ਵੀ ਲੈ ਗਿਆ, ਜੋ ਸਾਡੇ ਇੰਜਣ ਵਗੈਰਾ ਸੀ ਉਹ ਵੀ ਵਿੱਚ ਚਲੇ ਗਏ।
ਹੂੰ
ਕਿਸੇ ਦਾ ਕੋਈ ਮੋਟਰ ਲੱਗੀ ਸੀ, ਕਿਸੇ ਦਾ ਕੋਈ ਟਿਊਬਵੈੱਲ ਲੱਗਾ ਸੀਗਾ, ਉਹ ਵੀ ਦਰਿਆ ਦੇ ਵਿੱਚ ਧੱਸ ਗਿਆ।
ਹੂੰ ਫਿਰ ਉਹ
ਬਾਕੀ ਕਿ ਸਾਡਾ ਤੇਈ ਵਿੱਚ ਵੀ ਪਾਣੀ ਇਸ ਤਰ੍ਹਾਂ ਆਇਆ ਸੀਗਾ, ਤੇਈ ਵਿੱਚ ਵੀ ਆਇਆ ਸੀ।
ਜੀ
ਤੇਈ ਵਿੱਚ ਵੀ ਸਾਨੂੰ ਕੋਈ ਇਹਦਾ ਮੁਆਵਜ਼ਾ ਖਰਾਬਾ ਝੋਨੇ ਦਾ ਨਹੀਂ ਮਿਲਿਆ।
ਹੂੰ
ਉਹ ਕਹਿੰਦੇ ਤੁਹਾਡੀਆਂ ਪੈਲੀਆਂ ਕੱਚੀਆਂ ਨੇ, ਤੁਹਾਨੂੰ ਕੁਝ ਨਹੀਂ ਮਿਲੇਗਾ। ਕਹਿੰਦੀ ਮਾਲਕੀ ਹੈ ਉਸ ਨੂੰ ਹੀ ਮਿਲੇਗਾ। ਹਾਲਾਂਕਿ ਸਾਡੀ ਸਾਰੀਆਂ ਪੈਲੀਆਂ ਕੱਚੀਆਂ ਨੇ।
ਜੀ
ਜਿਵੇਂ ਸਾਡਾ ਤਿੰਨ ਹਜ਼ਾਰ ਏਕੜ ਜ਼ਮੀਨ ਹੈ, ਤਿੰਨ ਹਜ਼ਾਰ ਦੇ ਵਿੱਚੋਂ ਸਾਡੇ ਵੱਧ ਤੋਂ ਵੱਧ ਦੋ ਸੌ ਕਿੱਲਾ ਜਿਹੜਾ ਮਾਲਕੀ ਹੋਵੇਗਾ।
ਹੂੰ ਅੱਛਾ, ਪਿੰਡ ਦੀ ਤਿੰਨ ਹਜ਼ਾਰ ਏਕੜ ਜ਼ਮੀਨ ਹੈਗੀ ਆ।
ਹਾਂਜੀ ਹਾਂਜੀ, ਜਿਹਦੇ ਵਿੱਚੋਂ ਮਤਲਬ ਸਾਡਾ ਵੀਹ ਹਜ਼ਾਰ ਸਾਰਾ ਵੀਹ ਸਟੇਟ ਹੈ ਸਾਡੀ, ਵੀਹ ਸਟੇਟ ਵਿੱਚ ਕੋਈ ਗੱਟੀ ਰਾਜੋ ਕੇ ਆ ਜਾਂਦੀ ਏ, ਕੋਈ ਬਖੜਾ ਹਜ਼ਾਰਾ ਆ ਜਾਂਦਾ, ਇਹਦੇ ਵਿੱਚ ਤਿੰਨ ਚਾਰ ਪਿੰਡ ਆਉਂਦੇ ਆ।
ਹੂੰ
ਉਹ ਤਿੰਨ ਹਜ਼ਾਰ ਏਕੜ ਜ਼ਮੀਨ ਹੈ ਜਿਹਦੇ ਵਿੱਚੋਂ ਸਾਡੀ ਮਤਲਬ ਦੋ ਸੌ ਕਿੱਲਾ ਪੱਕੀ ਹੈ ਮਾਲਕੀ, ਬਾਕੀ ਸਾਡੀ ਛੱਬੀ ਸਤਾਈ ਸੌ ਕਿੱਲਾ ਕੱਚੀ ਏ।
ਜੀ ਜੀ ਜੀ
ਉਹ ਕਹਿੰਦੇ ਉਹਦਾ ਕੁਛ ਨਹੀਂ ਮਿਲੇਗਾ, ਉਹਦਾ ਕੋਈ ਨਾ ਪਿੱਛੇ ਵੀ ਨਹੀਂ ਮਿਲਿਆ, ਕੁਛ ਨਹੀਂ ਮਿਲਿਆ ਸੀਗਾ ਤੇਈ ਵਿੱਚ ਵੀ, ਹੁਣ ਵੀ ਕਹਿੰਦੇ ਕੁਛ ਨਹੀਂ।
ਹੂੰ
ਉਹ ਭਗਵੰਤ ਮਾਨ ਆਇਆ ਸੀ, ਮੇਰੀ ਵੀ ਗੱਲ ਹੋਈ ਉਹਦੇ ਨਾਲ, ਉਹਨੇ ਮੈਂ ਕਿਹਾ ਜੀ ਸਾਡਾ ਤੇਈ ਵਿੱਚ ਸਾਨੂੰ ਕੁਛ ਨਹੀਂ ਮਿਲਿਆ ਸੀਗਾ ਤੇ ਸਾਨੂੰ ਹੁਣ ਕੋਈ ਉਪਰਾਲਾ ਕਰੋ ਤੇ ਸਾਨੂੰ ਉਹਦਾ ਕੋਈ ਕੋਈ ਹੱਲ ਕੱਢੋ ਤੇ ਸਾਨੂੰ ਉਹਦਾ ਕੋਈ ਮੁਆਵਜ਼ਾ ਦਿੱਤਾ ਜਾਵੇ।
ਹੂੰ ਹੂੰ ਵਿਸ਼ਵਾਸ ਦਿਵਾਇਆ ਉਹਨਾਂ ਨੇ?
ਹਾਂ, ਨਾ ਕੁਛ ਨਹੀਂ ਦਵਾਇਆ।
ਨਹੀਂ, ਵਿਸ਼ਵਾਸ ਦਿਵਾਇਆ ਕਿ ਅਸੀਂ ਦੇਵਾਂਗੇ ਤੁਹਾਨੂੰ ਨੁਕਸਾਨ?
ਨਾ ਨਾ, ਉਹ ਕਹਿੰਦਾ ਤੁਹਾਨੂੰ ਮਾਲਕੀ ਦਾ ਹੀ ਮਿਲੇਗਾ, ਕੱਚੀ ਦਾ ਮੇਰਾ ਕੋਈ ਹੱਥ ਖੜੇ ਨੇ, ਕੱਚੀ ਦਾ ਕੁਛ ਨਹੀਂ ਦਿਆਂਗੇ ਅਸੀਂ, ਕੱਚੀ
ਜਿਨ੍ਹਾਂ ਦੇ ਕੱਚੇ ਹੈਗੇ ਨੇ
ਹਾਂ, ਤੇ ਜੇ ਤੁਸੀਂ ਕੱਚੀ ਦੀ ਭੈਣੇ ਗੱਲ ਕਰ ਰਹੇ ਹੋ, ਜਿਹਦੇ ਜ਼ਮੀਨ ਨਹੀਂ ਹੈ ਨੀ ਗੀ, ਉਹਦਾ ਤਾਂ ਫਿਰ ਜ਼ਮੀਨ ਵੀ ਗਈ, ਘਰ ਵੀ ਗਿਆ।
ਕੱਚੀ ਸੈਂਟਰ ਦੇ। ਹਾਂ ਹਾਂਜੀ ਹਾਂਜੀ।
ਘਰ ਵੀ ਗਿਆ। ਜਿਨ੍ਹਾਂ ਦੀ ਕੱਚੀ ਜ਼ਮੀਨ ਹੈ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ, ਸਾਡੀ ਤਾਂ ਇਹੀ ਸਰਕਾਰ ਕੋਲ ਸਰਕਾਰ ਕੋਲ ਮੰਗ ਹੈਗੀ ਹੈ।
ਹੂੰ
ਤੇ ਬਾਕੀ ਜਿਹੜੀਆਂ ਇਹ ਨੋਚਾਂ ਬੰਨੀਆਂ ਜਾਣ ਪੱਥਰਾਂ ਦੀਆਂ, ਪੱਥਰ ਲਾ ਕੇ, ਤਾਂ ਕਿ ਸਾਡਾ ਪਿੰਡ ਨਾ ਜਾ ਸਕੇ।
ਹੂੰ ਅੱਛਾ, ਬੰਨ ਪੱਕੇ ਕੀਤੇ ਜਾਣ।
ਹਾਂਜੀ, ਬੰਨ ਪੱਕੇ ਕੀਤੇ ਜਾਣ ਤੇ ਜਿਨ੍ਹਾਂ ਦੇ ਗਰਦੌਰੀਆਂ ਟੁੱਟੀਆਂ ਵੀ ਨੇ ਉਹਨਾਂ ਦੇ ਗਰਦੌਰੀਆਂ ਵੀ ਨਾ ਲੱਗਣ।
ਹੂੰ ਹੂੰ ਜੀ, ਇੱਧਰ ਜੀ।
ਹਾਂਜੀ ਹਾਂਜੀ।
ਤੇ ਸਾਡੀ ਵੀ ਖੇਤਾਂ ਵਿੱਚ ਆ ਰੇਤ ਪੈ ਗਈ ਹੁਣ ਵੇਖੋ ਜੀ, ਚਾਰ ਪੰਜ ਪੰਜ ਫੁੱਟ ਰੇਤ ਪੈ ਗਈ ਅੱਗੇ।
ਜਿਨ੍ਹਾਂ ਦੇ ਖੇਤਾਂ ਵਿੱਚ ਰੇਤ ਪੈ ਗਈ ਉਹ ਵੀ ਸਰਕਾਰ, ਜਿਨ੍ਹਾਂ ਦੀ ਜਿਨ੍ਹਾਂ ਦੇ ਖੇਤਾਂ 'ਚ ਰੇਤ ਪੈ ਗਈ ਨਾ, ਉਹਨਾਂ ਦੀ ਵੀ ਰੇਤ ਵਾਸਤੇ ਪੈਸੇ ਸਰਕਾਰ ਦੇਵੇ ਕੱਢਣ ਵਾਸਤੇ, ਜਾਂ
ਹਾਂ ਹੂੰ
ਖਰਚਾ ਵਾ
ਸਰਕਾਰ ਖਰਚਾ ਪਾਣੀ ਦੇਵੇ ਵੀ ਤੁਸੀਂ ਰੇਤ ਵੇਚ ਲਓ, ਗਰੀਬ ਗੁਜ਼ਾਰਾ ਕਰ ਸਕਣ। ਸਾਨੂੰ ਹੁਣ ਦੋ
ਇੱਥੇ ਵਿਕਦਾ ਪਿਆ ਰੇਤਾ।
ਸਾਨੂੰ ਹੁਣ ਦੋ ਚਾਰ ਦਿਨ ਰਾਸ਼ਨ ਪਾਣੀ ਆਉਂਦਾ, ਫਿਰ ਅਸੀਂ ਕਿੱਥੇ ਜਾਵਾਂਗੇ?
ਹੂੰ
ਹੈਂ, ਸਾਡੇ ਕੋਲ ਕੁਛ ਵੀ ਨਹੀਂ ਰਿਹਾ, ਘਰ ਬਾਰ ਨਹੀਂ, ਨਾ ਜ਼ਮੀਨ, ਸਾਰੇ ਦੋ ਸੌ ਏਕੜ ਸਾਰੇ ਖੇਤ ਗਏ।
ਗੁਜ਼ਾਰਾ ਕਿਵੇਂ ਕਰੋਗੇ ਭੈਣੇ? ਹੁਣ ਤਾਂ ਲੋਕ ਸੇਵਾ ਕਰ ਰਹੇ ਆ, ਚਲੋ ਮਹੀਨਾ ਚੱਲੂ, ਦੋ ਮਹੀਨੇ ਚੱਲੂ, ਚਾਰ ਮਹੀਨੇ, ਫਿਰ ਕਿਵੇਂ ਕਰੋਗੇ?
ਹੁਣ ਤਾਂ ਕਰ ਰਹੇ ਆ, ਹੁਣ ਤਾਂ ਕਰ ਰਹੇ ਆ।
ਪਰਿਵਾਰ ਕਿਵੇਂ ਚੱਲੂ? ਜਿਹੜਾ ਰੁਜ਼ਗਾਰ ਵੱਡਾ ਹੁੰਦਾ ਖੇਤੀਬਾੜੀ ਹੁੰਦਾ।
ਅਸੀਂ ਇਹ ਸਰਕਾਰ ਕੋਲ ਹੱਥ ਹੱਥ ਜੋੜ ਕੇ ਮੰਗ ਕਰਦੇ ਹਾਂ ਕਿ ਸਾਰਿਆਂ ਨੂੰ ਜਿੰਨਾ ਚਾਰ ਪੰਜ ਸਾਲ ਤਾਂ ਵੇਖ ਅਸੀਂ ਉਹ ਤਾਂ ਹੋ ਨਹੀਂ ਸਕਦੇ ਹੈਂ।
ਹੂੰ
ਘਰ ਘਰ ਦੇ ਇੱਕ ਗਰੀਬ ਦੇ ਖਾਤੇ ਵਿੱਚ ਜਿੰਨੇ ਵੀ ਜਿੰਨੇ ਕਹਿੰਦੇ ਪੰਜ ਪੰਜ ਹਜ਼ਾਰ ਮਹੀਨੇ ਬਾਅਦ ਸਰਕਾਰ ਖਾਤਿਆਂ 'ਚ ਪਾਵੇ ਕਰੇ, ਪੰਜ ਪੰਜ ਹਜ਼ਾਰ ਮਹੀਨਿਆਂ 'ਚ ਪਾਵੇ ਕਰੇ ਖਾਤੇ 'ਚ, ਤਾਂ ਕਿ ਅਸੀਂ ਇਹ ਬੇਨਤੀ ਕਰਦੇ ਹਾਂ ਸਰਕਾਰ ਨੂੰ ਹਰੇਕ ਨੂੰ ਪਾਵੇ, ਹਰ ਘਰ ਦੇ ਜਿਨ੍ਹਾਂ
ਹੂੰ
ਨਹੀਂ, ਜਿਨ੍ਹਾਂ ਦੇ ਘਰ ਗਏ ਆ।
ਜਿਨ੍ਹਾਂ ਦੇ ਘਰ ਹੈਗੇ ਨੇ ਉਹਨਾਂ ਦੇ ਵੀ। ਤੇ ਪਿੱਛੇ ਸਾਨੂੰ।
ਤੁਹਾਡਾ ਵੀ ਭੈਣੇ ਘਰ ਸੀਗਾ ਇੱਥੇ?
ਹਾਂਜੀ ਹਾਂਜੀ, ਉਹ ਸਾਹਮਣੇ ਘਰ ਖੜਾ ਵੀਰੇ, ਉਹ ਢਾਹ ਲੱਗੀ ਅੱਜ ਤੋਂ ਪਿੱਛੇ ਦਸ ਕਿੱਲੇ ਪਿੱਛੇ ਸੀਗਾ, ਜਿਹੜਾ ਅੱਜ ਬਿਲਕੁਲ ਨਜ਼ਦੀਕ ਆ ਗਿਆ ਘਰ ਦੇ।
ਹੂੰ
ਉਹ ਵੀ ਮਿਹਨਤ ਦੇ ਨਾਲ ਘਰ ਬਣਾਇਆ ਹੋਇਆ ਤੇ ਅੱਜ ਜਿਹੜਾ ਨਜ਼ਦੀਕ ਹੈ, ਕੁਛ ਟਾਈਮ ਹੀ ਹੈ।
ਹੂੰ ਹੂੰ
ਜਿਵੇਂ ਪਾਣੀ ਵੇਖੋ ਜੀ, ਅਜੇ ਕੋਈ ਪਾਣੀ ਰੁਕ ਨਹੀਂ ਰਿਹਾ, ਅਜੇ ਕੋਈ ਢਾਹ ਨਹੀਂ ਰੁਕੀ, ਢਾਹ ਵੀ ਉਹਦਾ ਚੱਲਦੀ ਪਈ ਹੈ, ਲੱਗੀ ਹੋਈ ਹੈ ਅਜੇ। ਘਰ ਦੀ ਕੋਈ ਸਾਨੂੰ ਉਮੀਦ ਨਹੀਂ ਹੈਗੀ ਵੀ ਸਾਡਾ ਘਰ ਬਚੂਗਾ। ਸਰਕਾਰ ਅੱਗੇ ਇਹ ਬੇਨਤੀ ਕਰਦੇ ਹਾਂ ਵੀ ਪੈਲੀਆਂ ਵਾਲਿਆਂ ਨੂੰ ਤਾਂ ਪੈਲੀਆਂ ਮਿਲੂਗੀ, ਜਿਹੜਾ ਮਿਹਨਤੀ ਹੈ ਉਹਦੇ ਵਾਸਤੇ ਵੀ ਕੁਛ ਨਾ ਕੁਛ ਕੀਤਾ ਜਾਵੇ। ਜੇ ਘਰ ਡਿੱਗ ਗਏ ਤਾਂ ਅਸੀਂ ਭੱਠੇ ਤੇ ਕੰਮ ਕਾਰ ਕਰਕੇ।
ਜਿਹੜਾ ਮਜ਼ਦੂਰ, ਤੁਸੀਂ ਮਜ਼ਦੂਰਾਂ ਪਰਿਵਾਰਾਂ ਦੀ ਗੱਲ ਕਰ ਰਹੇ ਹੋ ਜਿਹੜੇ ਕਰਕੇ ਖਾਂਦੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਮਜ਼ਦੂਰ ਹੈ, ਕੋਈ ਪੈਲੀ ਨਹੀਂ, ਕੋਈ ਕੁਛ ਨਹੀਂ।
ਹਾਂਜੀ ਹਾਂਜੀ ਹਾਂਜੀ, ਕੁਛ ਨਹੀਂ ਹੈਗਾ ਉਹਨਾਂ ਕੋਲ ਤਾਂ।
ਸਰਕਾਰਾਂ ਅੱਗੇ ਇਹ ਮੰਗ ਕਰਦੇ ਹਾਂ ਵੀ ਗਰੀਬਾਂ ਨੂੰ ਵੀ ਕੁਛ ਨਾ ਕੁਛ ਉਹਨਾਂ ਦਾ ਵੀ ਹੱਲ ਕੀਤਾ ਜਾਵੇ, ਕੋਈ ਜਗ੍ਹਾ ਦਿੱਤੀ ਜਾਵੇ, ਕੋਈ ਇੱਕ ਕਮਰਾ ਬਣਾ ਕੇ ਦਿੱਤਾ ਜਾਵੇ।
ਹੂੰ ਇੱਕ ਆਪਣੇ ਹੋਰ ਸਵਾਲ ਆ, ਇੱਥੇ ਦਸ ਪੰਦਰਾਂ ਘਰ ਪਾਣੀ ਰੋੜ ਕੇ ਲੈ ਗਿਆ। ਪਰ ਜਦੋਂ ਆਪਣਾ ਘਰ ਹੁੰਦਾ ਕਿ ਆਪਣੀ ਸਭ ਤੋਂ ਵੱਡੀ ਚੀਜ਼ ਹੁੰਦੀ ਆ, ਆਪਾਂ ਨੂੰ ਵਾਧੂ ਚੀਜ਼ ਨਹੀਂ ਅੰਦਰ ਜਾਣ ਦਿੰਦੇ, ਪਰ ਇੱਥੇ ਪਾਣੀ ਧੱਕੇ ਨਾਲ ਖੋਰ ਕੇ ਲੈ ਗਿਆ, ਦੁੱਖ ਬਹੁਤ ਵੱਡਾ
ਹਾਂਜੀ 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 ਬਹੁਤ ਜ਼ਿਆਦਾ ਵੱਡਾ। ਹੁਣ ਵੀ ਘਰੇ ਜਾ ਕੇ ਵੇਖੋ, ਬੜਾ ਹੀ ਬੁਰਾ ਹਾਲ ਹੈ, ਬਹੁਤ ਹੀ ਜ਼ਿਆਦਾ। ਹੁਣ ਵੇਖੋ, ਕਿਸੇ ਦੇ ਘਰੇ ਰਹਿਣਾ ਬਹੁਤ ਔਖਾ ਹੈ, ਘੰਟਾ ਨਹੀਂ ਰਿਹਾ ਜਾਂਦਾ ਕਿਸੇ ਦੇ ਘਰੇ, ਜਿਹੜੇ ਅੱਜ ਬੱਚੇ ਕਿਸੇ ਦੇ ਘਰੇ ਬੈਠੇ ਆ।
ਜੀ। ਤਾਂ ਅਸੀਂ ਟਿੰਡੀ ਵਾਲਾ ਪਿੰਡ ਆ, ਜ਼ਿਲ੍ਹਾ ਫਿਰੋਜ਼ਪੁਰ ਦਾ,
ਹਾਂਜੀ, ਨਾਮ ਹੈ ਬੱਗਾ ਸਿੰਘ, ਮੈਂਬਰ ਪੰਚਾਇਤ ਟੈਂਡੀ ਵਾਲੇ ਦੇ ਪਿੰਡ ਹੈ। ਤੇ ਆਪਣੇ ਇਹ ਗੱਲ ਹੈਗੀ ਹੈ ਪੈ ਪੈਲੀਆਂ ਬਾਰੇ, ਜੇ ਸਾਡੇ ਗਰੀਬ ਲੋਕ ਹੈਗੇ ਨੇ ਜਿਨ੍ਹਾਂ ਦੇ ਘਰ ਢਹਿ ਗਏ ਨੇ, ਉਹਨਾਂ ਨੂੰ ਸਾਰੇ ਜਿੰਨੇ ਵੀ ਟਿੰਡੀ ਵਾਲੇ ਨਗਰ ਪੰਚਾਇਤ ਵਿੱਚ ਹੈਗੇ ਨੇ ਮੈਂਬਰ, ਸਾਰਿਆਂ ਨੂੰ ਪੰਜ ਪੰਜ ਮਰਲੇ ਗੁਜ਼ਾਰਿਸ਼ ਕਰਦੇ ਆ ਸਰਕਾਰ ਅੱਗੇ ਵੀ, ਆਪਣੇ ਐਕਟਰ ਵੀ ਜਿੰਨੇ ਵੀ ਹੈਗੇ ਆ ਗਾਇਕ, ਸਾਰੇ ਅੱਗੇ ਗੁਜ਼ਾਰਿਸ਼ ਕਰਦੇ ਆ ਅਸੀਂ, ਸਾਨੂੰ ਪੰਜ ਪੰਜ ਮਰਲੇ ਲੈ ਕੇ ਪਿੱਛੇ ਜ਼ਮੀਨ ਦਿੱਤੀ ਜਾਵੇ ਤੇ ਫਿਰ ਹੀ ਸਾਨੂੰ ਹੱਲ ਹੋ ਪਾਵੇਗਾ।
ਰਿਹਾਇਸ਼ ਦੇ ਲਈ
ਹਾਂਜੀ, ਰਿਹਾਇਸ਼ ਦੇ ਲਈ ਤੇ ਸਾਡੇ ਮਕਾਨ ਤਾਂ ਬਣਾ ਕੇ ਦੇਵੇਗੀ ਸਰਕਾਰ ਹੈ, ਤੇ ਜੇ ਸਾਨੂੰ ਪੰਜ ਪੰਜ ਮਰਲੇ ਮਿਲੇਗੇ ਤੇ ਫਿਰ ਵੀ ਅਸੀਂ ਮਿਹਨਤ ਕਰਕੇ ਆਪਦਾ ਗੁਜ਼ਾਰਾ ਤਾਂ ਕਰ ਸਕਦੇ, ਉੱਥੇ ਤਾਂ ਆਪਣੀ ਥਾਂ ਤਾਂ ਬਣਾ ਸਕਦੇ। ਜਦ ਹੜ੍ਹ ਆਉਂਦੇ ਆ ਜਾਂ ਜੰਗ ਲੱਗਦਾ ਆ ਤੇ ਸਾਨੂੰ ਉੱਧਰ ਹੀ ਜਾਣਾ ਪਏਗਾ ਤਾਂ ਪਿੱਛੇ ਉੱਠ ਕੇ, ਤੇ ਫਿਰ ਅਸੀਂ ਆਪਦੇ ਬੀਵੀ ਬੱਚੇ ਜਿੰਨੇ ਵੀ ਹੈਗੇ ਮੈਂਬਰ ਅਸੀਂ ਲੈ ਕੇ ਉੱਥੇ ਬੈਠ ਤਾਂ ਸਕਦੇ ਆ ਨਾ। ਸਰਕਾਰ ਅੱਗੇ ਵੀ ਇਹੀ ਗੁਜ਼ਾਰਿਸ਼ ਕਰਦੇ ਹਾਂ ਤੇ ਅਸੀਂ ਆਪਣੇ ਗਾਇਕ ਅੱਗੇ, ਜਿੰਨੇ ਵੀ ਐਕਟਰ ਹੈਗੇ ਆ, ਜੇ ਵੀ ਫਿਲਮੀ ਸਟਾਰ ਹੈਗੇ ਆ, ਬਾਲੀਵੁੱਡ ਸਟਾਰ ਹੈਗੇ ਆ, ਸਾਰੇ ਅੱਗੇ ਕਰਦੇ ਹਾਂ ਗੁਜ਼ਾਰਿਸ਼, ਸਾਨੂੰ ਪੰਜ ਪੰਜ ਮਰਲੇ ਲੈ ਕੇ ਜ਼ਮੀਨ ਪਿੱਛੇ ਦਿੱਤੀ ਜਾਵੇ।
ਜੀ। ਤਾਂ ਇਹਨਾਂ ਲੋਕਾਂ ਦੀ ਜਿਹੜੀ ਮੰਗ ਹੈਗੀ ਆ, ਇੱਥੇ ਬੀਬੀਆਂ ਭੈਣਾਂ ਸੀਗੀਆਂ, ਮਾਤਾਵਾਂ ਸੀਗੀਆਂ। ਆ ਤੁਸੀਂ ਪਾਣੀ ਜਿਹੜਾ ਪਿੱਛੇ ਚੱਲਦਾ ਦੇਖ ਰਹੇ ਹੋ, ਇੱਥੇ ਦਸ ਪੰਦਰਾਂ ਘਰ ਆ ਜਿਹੜੇ ਬਣੇ ਹੋਏ ਸੀਗੇ, ਤਾਂ ਹੁਣ ਇੱਥੇ ਬਿਲਕੁਲ ਥਾਂ ਜਿਹੜਾ ਸਫੈਦ ਆ। ਸਫੈਦ ਕਿਉਂ ਕਿਉਂ ਹੋਇਆ? ਜਦੋਂ ਹੜ੍ਹ ਆਉਂਦੇ ਆ ਇਸ ਏਰੀਏ ਦੇ ਵਿੱਚ, ਸਤਲੁਜ ਦਰਿਆ ਨੇ ਵੱਡੀ ਮਾਰ ਮਾਰੀ ਆ, ਕਿਉਂਕਿ ਇਨਸਾਨ ਘਰ ਆਸਾਂ ਨਾਲ, ਉਮੀਦਾਂ ਨਾਲ, ਸਦਰਾਂ ਨਾਲ ਬਣਾਉਂਦਾ। ਪਹਿਲਾਂ ਮਕਾਨ ਬਣਦਾ ਤੇ ਫਿਰ ਪਰਿਵਾਰਾਂ ਦੇ ਨਾਲ ਪਰਿਵਾਰ ਮਕਾਨ ਦੇ ਵਿੱਚ ਆਉਂਦਾ, ਤੇ ਫਿਰ ਉਹ ਘਰ ਦੇ ਵਿੱਚ ਵਿੱਚ ਜਿਹੜਾ ਉਹ ਬਦਲ ਜਾਂਦਾ, ਕਿਉਂਕਿ ਹੌਲੀ ਹੌਲੀ ਘਰ ਬਣਦਾ, ਮਕਾਨ ਤੋਂ ਬੱਚੇ ਖੇਡਦੇ ਆ, ਯਾਦਾਂ ਹੁੰਦੀਆਂ ਨੇ, ਆਸਾਂ ਉਮੀਦਾਂ ਸਦਰਾਂ ਦੇ ਨਾਲ ਉਹ ਬੁਣਤੀ ਘਰ ਦੀ ਬੁਣੀ ਜਾਂਦੀ ਆ, ਪਰ ਇੱਥੇ ਉਹ ਬੁਣਤੀ ਪਾਣੀ ਆ ਜਿਹੜਾ ਉਧੇੜ ਕੇ ਲੈ ਗਿਆ। ਵੱਡੀ ਮਾਰ ਆ ਜਿਹੜੀ ਇਸ ਏਰੀਏ ਦੇ ਲੋਕਾਂ ਨੂੰ ਪਈ ਆ, ਔਰ ਸੂਦ ਚੈਰਿਟੀ ਤੋਂ ਮਾਲਵਿਕਾ ਸੂਦ ਭੈਣ ਪਹੁੰਚੇ ਆ ਔਰ ਲਗਾਤਾਰ ਕੰਮ ਕਰ ਰਹੇ ਆ। ਉਹ ਅੱਜ ਦੇ ਨਹੀਂ ਕੰਮ ਕਰ ਰਹੇ, ਪਿਛਲੇ ਵੀਹ ਪੱਚੀ ਸਾਲ ਤੋਂ ਕੰਮ ਕਰ ਰਹੇ ਆ। ਜਦੋਂ ਜਦੋਂ ਵੀ ਭਾਰਤ ਪੱਧਰ ਤੇ ਮਾਰ ਪਈ ਆ ਜਾਂ ਪੰਜਾਬ ਪੱਧਰ ਤੇ ਮਾਰ ਪਈ ਆ, ਕਰੋਨਾ ਕਾਲ ਦੀ ਗੱਲ ਹੋਵੇ, ਤਾਂ ਆਹ ਪਾਣੀ ਆ ਜਿਹੜਾ ਇਸ ਪਿੰਡ ਦੇ ਮਗਰਲੇ ਪਾਸੇ ਦੀ ਜਾ ਰਿਹਾ। ਇੱਥੇ ਘਰ ਬਣੇ ਹੋਏ ਸੀਗੇ, ਪੰਦਰਾਂ ਤੋਂ ਵੀਹ ਘਰ ਸੀਗੇ, ਤੇ ਹੁਣ ਇੱਥੇ ਇੱਕ ਵੀ ਇੱਕ ਵੀ ਘਰ ਜਿਹੜਾ ਹੈ ਨਹੀਂਗਾ। ਉਹਦਾ ਕਾਰਨ ਕੀ ਆ? ਜਿਹੜਾ ਪਾਣੀ ਵੱਡੀ ਗਤੀ ਨਾਲ ਅੱਗੇ ਵੱਲ ਨੂੰ ਜਾ ਰਿਹਾ, ਇੱਥੋਂ ਸਾਰੇ ਘਰ ਆ ਜਿਹੜੇ ਪਾਣੀ ਨੇ ਖੋਰ ਦਿੱਤੇ ਆ। ਇਹ ਲੋਕ ਕਿਵੇਂ ਆਬਾਦ ਹੋਣਗੇ, ਕਿੱਥੇ ਲੋਕ ਲੋਕ ਆ ਜਿਹੜੇ ਰਹਿਣਗੇ, ਕਿਵੇਂ ਆਪਣੇ ਬੱਚਿਆਂ ਦਾ ਜਿਹੜਾ ਤੋਰਾ ਤੋਰਨਗੇ? ਇਹਨਾਂ ਦਾ ਆਪਣਾ ਭਵਿੱਖ, ਇਹਨਾਂ ਆਪਣੇ ਬੱਚਿਆਂ ਦਾ ਭਵਿੱਖ ਆ ਜਿਹੜਾ ਉਹ ਖਤਰੇ ਦੇ ਵਿੱਚ ਆ। ਇਹਨਾਂ ਦੀ ਵੱਡੀ ਮੰਗ ਇਹ ਆ ਕਿ ਜਿਹੜੇ ਸਾਨੂੰ ਪੰਜ ਪੰਜ ਮਰਲਿਆਂ ਦੇ ਜਿਹੜੇ ਪਲਾਂਟ ਆ, ਜਿਹੜੇ ਘਰਾਂ ਦੇ ਲਈ, ਘਰ ਬਣਾਉਣ ਦੇ ਲਈ ਜਿਹੜਾ ਪਿਛਲੇ ਜਿਹੜੇ ਤੋਂ ਇੱਥੋਂ ਵੀਹ ਕਿਲੋਮੀਟਰ ਪਿੱਛੇ ਆ ਜਿਹੜਾ ਥਾਂ ਉੱਥੇ ਦਿੱਤੇ ਜਾਣ, ਕਿਉਂਕਿ ਜਦੋਂ ਜਦੋਂ ਵੀ ਇੱਥੇ ਜੰਗਾਂ ਦੇ ਹਾਲਾਤ ਬਣਦੇ ਆ ਜਾਂ ਕੋਈ ਆਪਰੇਸ਼ਨ ਦੇ ਹਾਲਾਤ ਬਣਦੇ ਆ, ਤੇ ਇਹਨਾਂ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਉਠਾ ਕੇ ਪਿੱਛੇ ਤੱਕ ਬਹਾਲ ਦਿੱਤਾ ਜਾਂਦਾ। ਫਿਰ ਇਹ ਲੋਕ ਰਿਸ਼ਤੇਦਾਰੀਆਂ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੋ ਜਾਂਦੇ ਆ। ਹੁਣ ਵੀ ਇਹ ਲੋਕ ਆ ਜਿਹੜੇ ਆਪਣੇ ਬੱਚੇ ਰਿਸ਼ਤੇਦਾਰਾਂ ਦੇ ਵਿੱਚ ਇਹਨਾਂ ਦੇ ਛੱਡੇ ਹੋਏ ਆ, ਪਰ ਕਿੰਨਾ ਟਾਈਮ, ਕਦੋਂ ਤੱਕ ਤੇ ਕਿੰਨਾ ਟਾਈਮ ਤੱਕ ਜਿਹੜਾ ਇਹ ਲੋਕ ਇਸ ਤਰ੍ਹਾਂ ਜੂਝਦੇ ਰਹਿਣਗੇ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਾਨ ਦੇ ਨਾਲ।